ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਂਝੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਡੈਂਕਾ ਵਜਾਉਣਾ ਹੁੰਦਾ। ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ ਪੰਜਾਬ ਨੂੰ ਜਮਾਂ ਐਨ ਬੇੜਾ ਗਰਕ ਕਰਕੇ ਰੱਖਤਾ।
ਜੋ ਅੱਜ ਜਗਸੀਰ ਸਿੰਘ ਮਾਸਟਰ ਨੇ ਸ਼ਬਦ ਬੋਲੇ ਹੈ ਵੀ ਕਿਸਾਨਾਂ ਬਾਰੇ, ਵੀ ਇਹਨਾਂ ਦਾ ਤਾਂ ਕੰਮ ਗੰਦ ਪਾਉਣਾ, ਸਾਰਾ ਪੰਜਾਬ ਗੰਦ ਪਾਤਾ।
ਖੁੱਡੀਆਂ ਸਾਹਿਬ ਦੇ ਬੇਟੇ ਨੇ ਅੱਜ ਇੱਥੇ ਆਉਣਾ ਸੀ, ਕੁਝ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਂਝੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਡੈਂਕਾ ਵਜਾਉਣਾ ਹੁੰਦਾ। ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ ਪੰਜਾਬ ਨੂੰ ਜਮਾਂ ਐਨ ਬੇੜਾ ਗਰਕ ਕਰਕੇ ਰੱਖਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਅ, ਪਿੰਡ ਸੇਮਾ ਇਕਾਈ ਡਕੌਂਦਾ ਦਾ ਪ੍ਰਧਾਨ ਬੋਲਦਾ। ਜੋ ਅੱਜ ਜਗਸੀਰ ਸਿੰਘ ਮਾਸਟਰ ਨੇ ਸ਼ਬਦ ਬੋਲੇ ਹੈ ਵੀ ਕਿਸਾਨਾਂ ਬਾਰੇ, ਵੀ ਇਹਨਾਂ ਦਾ ਤਾਂ ਕੰਮ ਗੰਦ ਪਾਉਣਾ, ਸਾਰਾ ਪੰਜਾਬ ਗੰਦ ਪਾਤਾ। ਹੁਣ ਬਾਈ ਜੀ, ਇਸ ਗੱਲ ਦਾ ਗੁੱਸਾ ਨਾ ਕਰਿਓ ਆਮ ਪਾਰਟੀ ਵਾਲਿਓ। ਹੁਣ ਜੇ ਸਾਡੇ ਕੋਲੇ ਆਏ ਤੁਸੀਂ ਸਾਡੇ ਪਿੰਡ ਸੇਮੇ 'ਚ, ਅਸੀਂ ਪੂਰਾ ਵਿਰੋਧ ਕਰਾਂਗੇ। ਤੇ ਬਾਈ ਬਣ ਕੇ ਤੇ ਸਾਰੇ ਪੰਜਾਬ ਨੂੰ ਅਪੀਲ ਹੈ ਵੀ ਇਹਨਾਂ ਦਾ ਵਿਰੋਧ ਕਰੋ, ਇਹ ਕੀ ਬੋਲ ਰਹੇ ਹੈ। ਇੰਨੀ ਮੇਰੀ ਬੇਨਤੀ ਹੈ ਕਿਸਾਨਾਂ ਪ੍ਰਤੀ, ਸਾਥੋਂ ਹੀ ਵੋਟਾਂ ਲੈ ਕੇ ਸਾਨੂੰ ਹੀ ਉਹ ਕਰ ਰਿਹਾ ਇਹ। ਤੇ ਅਪੀਲ ਹੈ ਮੇਰੀ ਤਾਂ ਸਾਰੇ ਪਿੰਡਾਂ ਨੂੰ, ਨਥਾਣਾ ਬਲਾਕ ਨੂੰ, ਵੀ ਇਹ ਜਿੱਥੇ ਵੀ ਆਵੇ ਇਹਦਾ ਵਿਰੋਧ ਕਰੋ ਬਾਈ, ਵੀ ਇਹ ਬੋਲਿਆ ਕੀ ਹੈ। ਇਹ ਆਪਾਂ ਨੂੰ ਟਿੱਚ ਜਾਣ ਦਾ, ਆਪਾਂ ਤਾਂ ਸਭ ਕੁਛ ਇਹ ਇਹਦੀ ਖਾਤਰ ਜਾਨ ਵਾਰਤੀ ਵੀ ਭਾਈ ਤਨ ਦੇਹ ਤੇ ਲਾਤਾ ਵੀ ਸਾਰਾ ਕੁਛ, ਵੀ ਭਾਈ ਆਮ ਪਾਰਟੀ ਵਾਲੇ ਸਾਡਾ ਕੁਛ ਕਰਨਗੇ, ਤੇ ਅਖੀਰ ਆਪਾਂ ਨੂੰ ਆਹ ਮੁੱਲ ਦਿੱਤਾ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਬਈ, ਅਸੀਂ ਤਾਂ ਪਿੰਡ ਸੇਮਾ ਤੋਂ ਬੋਲਦੇ ਹਾਂ, ਵਿਰੋਧ ਕਰਾਂਗੇ, ਬਾਈ ਬਣ ਕੇ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ।
ਖੁੱਡੀਆਂ ਸਾਹਿਬ ਦੇ ਬੇਟੇ ਨੇ ਅੱਜ ਇੱਥੇ ਆਉਣਾ ਸੀ, ਕੁਝ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਂਝੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਡੈਂਕਾ ਵਜਾਉਣਾ ਹੁੰਦਾ। ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ ਪੰਜਾਬ ਨੂੰ ਜਮਾਂ ਐਨ ਬੇੜਾ ਗਰਕ ਕਰਕੇ ਰੱਖਤਾ।